ਅੱਜ ਅਸੀਂ ਇੱਕ ਦੂਜੇ ਨੂੰ ਸਵੇਰੇ ਮਿਲਦੇ ਆ ਨਾ, ਅਸੀਂ ਕਹਿੰਦੇ ਗੁੱਡ ਮਾਰਨਿੰਗ, ਇਹੀ ਹੈ ਨਾ। ਮੈਂ ਬੇਨਤੀ ਕਰਨੀ ਵੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਜਾਂ ਜਦੋਂ ਅਸੀਂ ਕਹਿੰਦੇ ਵੀ ਸਵੇਰੇ ਉਹਨੂੰ ਮਿਲਿਆ, ਕਹਿੰਦਾ ਗੁੱਡ ਮਾਰਨਿੰਗ, ਦੁਪਹਿਰ ਤੋਂ ਬਾਅਦ ਮਿਲਿਆ, ਕਹਿੰਦਾ ਗੁੱਡ ਆਫਟਰਨੂਨ, ਫਿਰ ਕਹਿੰਦਾ ਗੁੱਡ ਈਵਨਿੰਗ, ਫਿਰ ਕਹਿੰਦਾ ਗੁੱਡ ਨਾਈਟ। ਹੁਣ ਇਹਨਾਂ ਦੇ ਕਦੀ ਅਰਥ ਸਮਝ ਕੇ ਵੇਖੋ ਤੁਸੀਂ। ਹਾਲਾਂਕਿ ਚਾਹੀਦਾ ਪਤਾ ਹੀ ਕੀ ਸੀ? ਚਾਹੀਦਾ ਇਹ ਸੀ ਵੀ ਜਿਹੜਾ ਸਾਡਾ ਵਿਰਸਾ ਹੈ, ਅਸੀਂ ਇਹਨਾਂ ਨੂੰ ਦੱਸਦੇ ਸਾਡਾ ਵਿਰਸਾ ਕੀ ਹੈ, ਸਾਡਾ ਸੱਭਿਆਚਾਰ ਕੀ ਹੈ। ਅਸੀਂ ਵੈਸਟਰਨ ਕਲਚਰ ਨੂੰ ਇੰਨਾ ਕੁ ਆਪਣੇ ਜੀਵਨ 'ਚ ਢਾਲ ਚੁੱਕੇ ਹਾਂ, ਅੱਜ ਗੁਰੂ ਕਲਗੀਧਰ ਸਾਹਿਬ ਵੱਲੋਂ ਫਤਿਹ ਭੁੱਲ ਗਈ ਹੈ ਤੇ ਸਾਨੂੰ ਗੁੱਡ ਮਾਰਨਿੰਗ ਚੇਤੇ ਰਹਿ ਗਿਆ। ਇਹ ਨਹੀਂ, ਤੁਸੀਂ ਆਪਣੀ ਯੂਨੀਵਰਸਿਟੀ ਕਾਲਜਾਂ ਦੇ ਵਿੱਚ ਕਿਸੇ ਕਿਸੇ ਜਗ੍ਹਾ ਤੇ ਜਾਂਦੇ ਹੋ, ਜਿੱਥੇ ਇਹੋ ਜਿਹੇ ਉਹਨਾਂ ਨਾਲ ਤੁਸੀਂ ਮਿਲੋ, ਉਹਨਾਂ ਨਾਲ ਗੱਲਬਾਤ ਕਰੋ। ਪਰ ਜਿੱਥੇ ਜਦੋਂ ਅਸੀਂ ਘਰਾਂ ਦੇ ਵਿੱਚ, ਰਿਸ਼ਤੇਦਾਰਾਂ ਵਿੱਚ, ਆਪਸੀ ਅਸੀਂ ਵੀਰ ਭੈਣ ਭਰਾ ਜਦੋਂ ਗੱਲ ਕਰਦੇ ਹਾਂ, ਉਦੋਂ ਵੀ ਅਸੀਂ ਮੈਸੇਜ ਕਰਨ ਲੱਗੇ ਹਾਂ ਵੀ ਸਾਨੂੰ ਗੁੱਡ ਮਾਰਨਿੰਗ ਚੇਤੇ ਹੈ। ਹੁਣ ਦੇਖੋ ਮਹਾਨਤਾ ਕੀ ਹੈ ਸ਼ਬਦ ਦੀ, ਹੁਣ ਧਿਆਨ ਨਾਲ ਸੁਣਿਆ ਜੇ, ਸ਼ਬਦ ਦੀ ਮਹਾਨਤਾ ਕੀ ਹੈ। ਸਵੇਰੇ ਕਿਸੇ ਨੂੰ ਮਿਲਿਆ, ਕਹਿੰਦਾ ਗੁੱਡ ਮਾਰਨਿੰਗ। ਇਹਦਾ ਭਾਵ ਸਵੇਰੇ ਕਹਿੰਦਾ ਸਵੇਰ ਤੇਰੀ ਚੰਗੀ ਹੋਵੇ, ਦੁਪਹਿਰ ਦਾ ਵੀ ਕੋਈ ਨਹੀਂ ਪਤਾ, ਸ਼ਾਮ ਦਾ ਵੀ ਨਹੀਂ ਪਤਾ ਤੇ ਰਾਤ ਦਾ ਵੀ ਕੋਈ ਨਹੀਂ ਪਤਾ। ਜੇ ਮਿਲਿਆ ਉਹਨੂੰ ਦੁਪਹਿਰ ਤੋਂ ਬਾਅਦ, ਕਹਿੰਦਾ ਗੁੱਡ ਆਫਟਰਨੂਨ, ਕਹਿੰਦਾ ਪਤਾ ਨਹੀਂ ਸਵੇਰੇ ਕਿੰਨੇ ਤੈਨੂੰ ਦੁੱਖ ਮਿਲੇ ਹੋਣਗੇ, ਮੈਨੂੰ ਕੀ ਪਤਾ, ਹੁਣ ਆਪਾਂ ਮਿਲਿਆ, ਹੁਣ ਤੇਰੀ ਚੰਗੀ ਹੋ ਜਾਏ। ਗੁੱਡ ਈਵਨਿੰਗ, ਕਹਿੰਦਾ ਸਵੇਰੇ ਵੀ ਕੋਈ ਨਹੀਂ ਪਤਾ, ਸ਼ਾਮ ਵੀ, ਦੁਪਹਿਰ ਵੀ ਕੋਈ ਨਹੀਂ ਪਤਾ, ਹੁਣ ਸ਼ਾਮ ਤੂੰ ਚੰਗਾ ਭਲਾ ਮਿਲਿਆ, ਇਸ ਕਰਕੇ ਮੈਂ ਕਹਿੰਦਾ ਤੇਰੀ ਗੁੱਡ ਈਵਨਿੰਗ ਹੋ ਜਾਏ। ਉਹ ਕਹਿੰਦਾ ਤੇਰੀ ਵੀ ਗੁੱਡ ਈਵਨਿੰਗ ਹੋਏ। ਇਹੀ ਹੈ ਨਾ। ਹੁਣ ਅਗਲੀ ਗੱਲ, ਇੱਕ ਹਿੰਦੂ ਵੀਰ ਇੱਕ ਦੂਸਰੇ ਵੀਰ ਨੂੰ ਮਿਲਦਾ ਹੈ, ਕੋਈ ਕਹਿੰਦਾ, ਉਹ ਕਹਿੰਦਾ ਜੈ ਮਾਤਾ, ਜਾਂ ਕੋਈ ਕਹਿੰਦਾ ਜੈ ਕ੍ਰਿਸ਼ਨ, ਜੋ ਵੀ ਸ਼ਬਦ ਵਰਤਦੇ ਨੇ। ਉਹ ਕਹਿੰਦਾ ਤੈਨੂੰ ਵੀ ਕ੍ਰਿਸ਼ਨ ਚੇਤੇ ਆਏ ਤੇ ਮੈਨੂੰ ਵੀ ਕ੍ਰਿਸ਼ਨ ਚੇਤੇ ਆਏ, ਬਾਕੀਆਂ ਦਾ ਸਾਨੂੰ ਕੋਈ ਨਹੀਂ ਪਤਾ। ਹੁਣ ਜਿਹੜੇ ਹੁਣ ਸਮੇਂ ਆਪਾਂ ਤੈਨੂੰ ਕਹਿ ਰਹੇ ਆ ਵੀ ਜੈ ਕ੍ਰਿਸ਼ਨ, ਕੁਝ ਵੀ ਜੈ ਰਾਮ ਸ਼ਬਦ ਵਰਤਿਆ, ਕਹਿੰਦਾ ਤੈਨੂੰ ਵੀ ਰਾਮ ਚੇਤੇ ਆਏ ਤੇ ਮੈਨੂੰ ਵੀ ਰਾਮ ਚੇਤੇ ਆਏ, ਬਾਕੀਆਂ ਦਾ ਸਾਨੂੰ ਕੋਈ ਨਹੀਂ ਪਤਾ। ਹੁਣ ਤੀਜੇ ਲੋਕ ਜਿਹੜੇ ਮੁਸਲਮਾਨ ਵੀਰ ਨੇ, ਜਦੋਂ ਆਪਸ 'ਚ ਮਿਲਦੇ ਨੇ, ਉਹ ਕਹਿੰਦੇ ਨੇ ਅਸਲਾਮ ਵਾਲੇਕੁਮ। ਉਹ ਕਹਿੰਦਾ ਵਾਲੇਕੁਮ ਅਸਲਾਮ। ਹੁਣ ਇਹਦਾ ਅਰਥ ਕੀ ਹੈ? ਅਸਲਾਮ ਵਾਲੇਕੁਮ, ਅਸਲਾਮ ਵਾਲੇਕੁਮ ਦਾ ਅਰਥ ਹੈ ਤੇਰੇ ਤੇ ਖੁਦਾ ਦੀ ਰਹਿਮਤ ਹੋਵੇ। ਦੂਜਾ ਕਹਿੰਦਾ ਵਾਲੇਕੁਮ ਅਸਲਾਮ। ਉਹ ਕਹਿੰਦਾ ਜੇ ਮੇਰੇ ਤੇ ਖੁਦਾ ਦੀ ਰਹਿਮਤ ਹੋਵੇ ਤੇ ਤੇਰੇ ਤੇ ਵੀ ਖੁਦਾ ਦੀ ਰਹਿਮਤ ਹੋਵੇ, ਬਾਕੀਆਂ ਦਾ ਸਾਨੂੰ ਕੋਈ ਨਹੀਂ ਪਤਾ। ਗੱਲ ਸਮਝ ਆ ਰਹੀ ਹੈ ਕਿ ਨਹੀਂ? ਤੇਰੇ ਤੇ ਵੀ ਖੁਦਾ ਦੀ ਰਹਿਮਤ ਹੋਵੇ, ਮੇਰੇ ਤੇ ਵੀ ਖੁਦਾ ਦੀ ਰਹਿਮਤ ਹੋਵੇ, ਬਾਕੀਆਂ ਦਾ ਨਹੀਂ ਪਤਾ। ਹੁਣ ਸੁਰਤ ਲੈ ਕੇ ਚੱਲੋ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਵੱਲ। ਐਡਾ ਮਹਾਨ ਵਿਰਸਾ। ਮੈਂ ਤਾਂ ਕੱਲ੍ਹ ਵੀ ਇੱਕ ਬੇਨਤੀ ਕੀਤੀ ਸੀ ਗੁਰਦੁਆਰਾ ਸਾਹਿਬ, ਆ ਦਿਨ ਚੱਲ ਰਹੇ ਨੇ ਸਾਹਿਬਜ਼ਾਦਿਆਂ ਦੇ, ਕਦੀ ਮਹਿਸੂਸ ਕਰਕੇ ਵੇਖੋ, ਸਾਡੇ ਬੱਚੇ ਨੂੰ ਥੋੜ੍ਹੀ ਜਿਹੀ ਸੱਟ ਲੱਗੇ ਨਾ, ਮਾਂ ਨੂੰ ਨੀਂਦ ਨਹੀਂ ਆਉਂਦੀ ਸਾਰੀ ਰਾਤ। ਥੋੜ੍ਹੀ ਜਿਹੀ ਸੱਟ ਲੱਗੇ, ਪਰ ਉਹ ਬਾਪੂ ਕਿਹੋ ਜਿਹਾ ਹੋਵੇਗਾ। ਚਮਕੌਰ ਦੀ ਗੜ੍ਹੀ ਵਿੱਚੋਂ ਅੱਧੀ ਰਾਤ ਨੂੰ ਬਾਪੂ ਨਿਕਲਦਾ, ਬੱਚਿਆਂ ਦੇ ਸਰੀਰ ਸਾਹਮਣੇ ਅੱਖਾਂ ਦੇ ਪਏ। ਆਹ ਦੇਖਿਆ ਕਰ ਕਰ ਗੁਰੂ ਕਲਗੀਧਰ ਸਾਹਿਬ ਲੰਘਦੇ ਨੇ। ਉੱਥੇ ਇੱਕ ਸੱਜਣ ਨੇ ਬੜੀ ਕਮਾਲ ਦੀ ਗੱਲ ਕਹੀ ਹੈ। ਉਹ ਕਹਿੰਦੇ ਨੇ ਗੁਰੂ ਕਲਗੀਧਰ ਸਾਹਿਬ ਅੱਗੇ ਨਿਕਲੇ ਤੇ ਭਾਈ ਦਇਆ ਸਿੰਘ ਪਿੱਛੇ ਨੇ। ਭਾਈ ਦਇਆ ਸਿੰਘ ਨੂੰ ਜਦੋਂ ਵੇਖਿਆ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਅੱਗੇ ਲੰਘ ਗਏ, ਆਵਾਜ਼ ਮਾਰਦੇ ਨੇ ਭਾਈ ਦਇਆ ਸਿੰਘ ਨੂੰ। ਕਹਿਣ ਲੱਗੇ, ਭਾਈ ਦਇਆ ਸਿੰਘ ਰੁਕਿਆ ਕਿਉਂ ਹੈ? ਪਤਾ ਹੈ ਭਾਈ ਦਇਆ ਸਿੰਘ ਕੀ ਕਹਿੰਦੇ ਨੇ? ਕਹਿੰਦਾ, ਐ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਦੁਨੀਆ ਦੇ ਅੰਦਰ ਕਿੰਨੇ ਗਰੀਬ ਲੋਕ ਹੋਣਗੇ, ਅੱਜ ਤੱਕ ਕਦੀ ਕੋਈ ਕਫਨ ਤੋਂ ਬਗੈਰ ਵੀ ਗਿਆ ਹੈ? ਮਹਾਰਾਜ, ਤੁਸੀਂ ਦੁਨੀਆ ਦੀਆਂ ਇੱਜ਼ਤਾਂ ਪੱਤ ਢੱਕਣ ਵਾਲੇ, ਸੰਸਾਰ ਨੂੰ ਐਡੀ ਉੱਚੀ ਸ਼ੌਹਰਤ ਦੇਣ ਵਾਲੇ, ਮਹਾਰਾਜ ਮੇਰਾ ਚਿੱਤ ਕਰਦਾ ਸਰੀਰ ਤੋਂ ਕੱਪੜੇ ਲਾਹਵਾਂ, ਦੋ ਟੋਟਕੇ ਤਿਆਰ ਕਰਾਂ, ਇੱਕ ਬਾਬਾ ਅਜੀਤ ਸਿੰਘ ਦੇ ਤਨ ਤੇ ਪਾ ਦਿਆਂ ਤੇ ਦੂਜੇ ਬਾਬਾ ਜੁਝਾਰ ਸਿੰਘ ਦੇ ਤਨ ਤੇ ਪਾ।
ਬੋਲੇ ਸੋ ਨਿਹਾਲ।
ਜਦੋਂ ਇਹ ਸ਼ਬਦ ਵਰਤੇ ਨਾ ਭਾਈ ਸਾਹਿਬ ਭਾਈ ਦਇਆ ਸਿੰਘ ਨੇ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ ਨੇ? ਕਹਿੰਦੇ ਨੇ, ਮੈਂ ਤੈਨੂੰ ਰੋਕਦਾ ਨਹੀਂ, ਭਾਈ ਦਇਆ ਸਿੰਘ ਦੇ ਤਨ ਤੇ ਪਾ ਤੂੰ ਕੱਪੜਾ, ਮੈਂ ਰੋਕਦਾ ਨਹੀਂ ਤੈਨੂੰ, ਤੂੰ ਬਾਬਾ ਅਜੀਤ ਸਿੰਘ ਦੇ ਤਨ ਤੇ ਕੱਪੜਾ ਪਾ, ਪਰ ਮੇਰੇ ਬੱਚਿਆਂ ਦੇ ਤਨ ਢੱਕਣ ਤੋਂ ਪਹਿਲਾਂ ਕਿੰਨੀਆਂ ਮਾਵਾਂ ਦੇ ਬੱਚੇ ਇੱਥੇ ਪਏ ਨੇ, ਪਹਿਲਾਂ ਉਹਨਾਂ ਦੇ ਤਨ ਨੂੰ ਢੱਕ, ਮੇਰੇ ਪੁੱਤਰਾਂ ਦੀ ਵਾਰੀ ਬਾਅਦ ਚ ਆਏਗੀ। ਇਹੋ ਜਿਹਾ ਗੁਰੂ ਤੁਹਾਨੂੰ ਕਿੱਥੇ ਲੱਭਣਾ ਹੈ? ਇਹੋ ਜਿਹਾ ਗੁਰੂ ਲੱਭਣਾ ਕਿਤੇ? ਤੇ ਇਹੋ ਜਿਹੇ ਗੁਰੂ ਨੇ ਜਿਹੜਾ ਸਾਨੂੰ ਵਿਰਸਾ ਦਿੱਤਾ ਹੈ ਨਾ, ਵਿਰਸਾ ਗੁਰੂ ਕਲਗੀਧਰ ਸਾਹਿਬ ਨੇ, ਆ ਜਿਹੜੀ ਸਾਨੂੰ, ਮੈਂ ਗਲਤ ਫਿਰ ਉੱਥੇ ਆਵਾਂ, ਜਿਹੜੀ ਸਾਨੂੰ ਫਤਿਹ ਦਿੱਤੀ ਹੈ ਨਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ। ਵੇਖੋ, ਅਸੀਂ ਕਹਿੰਦੇ ਗੁੱਡ ਮਾਰਨਿੰਗ, ਸਾਨੂੰ ਅਸੀਂ ਗੁੱਡ ਮਾਰਨਿੰਗ, ਸਵੇਰ ਚੰਗੀ, ਦੁਪਹਿਰ ਦਾ, ਸ਼ਾਮ ਦਾ, ਰਾਤ ਦਾ ਨਹੀਂ ਪਤਾ। ਕਹਿੰਦਾ ਜੈ ਰਾਮ ਜੈ ਕ੍ਰਿਸ਼ਨ, ਤੈਨੂੰ ਵੀ ਜੈ ਰਾਮ, ਰਾਮ ਚੇਤੇ ਆਏ, ਤੈਨੂੰ ਵੀ ਕ੍ਰਿਸ਼ਨ ਚੇਤੇ ਆਏ, ਬਾਕੀਆਂ ਦਾ ਸਾਨੂੰ ਨਹੀਂ ਪਤਾ। ਉਹ ਕਹਿੰਦਾ ਅਸਲਾਮ ਵਾਲੇਕੁਮ, ਕਹਿੰਦਾ ਤੇਰੇ ਤੇ ਰੱਬ ਦੀ ਰਹਿਮਤ ਹੋਵੇ। ਦੂਜਾ ਕਹਿੰਦਾ ਵਾਲੇਕੁਮ ਅਸਲਾਮ, ਤੇਰੇ ਤੇ ਖੁਦਾ ਦੀ ਵੀ ਰਹਿਮਤ ਹੋਵੇ। ਪਰ ਜਦੋਂ ਸਿੱਖ ਸਿੱਖ ਨੂੰ ਮਿਲਦਾ ਨਾ, ਪਹਿਲੀ ਤਾਂ ਗੱਲ ਸਾਨੂੰ ਦੋ ਵਾਰੀ ਵਾਹਿਗੁਰੂ ਚੇਤੇ ਆਉਂਦਾ ਹੈ। ਉਹ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਭਾਵ ਪਹਿਲੀ ਗੱਲ ਉਹ ਕਹਿੰਦਾ ਜਦੋਂ ਇੱਕ ਸਿੱਖ ਸਿੱਖ ਨੂੰ ਮਿਲ ਕੇ ਫਤਿਹ ਬੁਲਾਉਂਦਾ ਨਾ, ਉਹ ਕਹਿੰਦਾ ਆਪ ਨੂੰ ਦੋਨਾਂ ਨੂੰ ਵਾਹਿਗੁਰੂ ਨਹੀਂ, ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਜਿੱਥੇ ਵੀ ਵਾਹਿਗੁਰੂ ਦਾ ਖਾਲਸਾ ਬੈਠਾ ਹੋਇਆ, ਆਪਣੇ ਦੋਨਾਂ ਵਾਸਤੇ ਨਹੀਂ। ਵੇਖੋ ਕਿੱਡੀ ਕਮਾਲ ਦੀ ਗੱਲ ਹੈ ਵੀ ਆਪਣੇ ਦੋਨਾਂ ਵਾਸਤੇ ਨਹੀਂ, ਜਿੱਥੇ ਵੀ ਖਾਲਸਾ ਬੈਠਾ ਹਰ ਇੱਕ ਖਾਲਸੇ ਨੂੰ ਵਾਹਿਗੁਰੂ ਚੇਤੇ ਆ ਜਾਏ। ਫਿਰ ਕਹਿੰਦਾ ਵਾਹਿਗੁਰੂ ਜੀ ਕੀ ਫਤਿਹ।
ਕਹਿੰਦਾ ਜੇ ਆਪਾਂ ਤਨ ਕਰਕੇ ਕਿਸੇ ਜਗ੍ਹਾ ਤੇ ਫਤਿਹ ਪਾ ਲਈਏ, ਮਨ ਕਰਕੇ ਵਿਕਾਰਾਂ ਵਿੱਚੋਂ ਫਤਿਹ ਪਾਈਏ, ਕਹਿਣ ਲੱਗੇ ਕੱਲੀ ਅਸੀਂ ਫਤਿਹ ਨਹੀਂ ਪਾਈ, ਕਿ ਜਿੱਥੇ ਵੀ ਖਾਲਸੇ ਨੇ ਫਤਿਹ ਪਾਈ ਏ, ਇਹ ਵਾਹਿਗੁਰੂ ਦੀ ਆਪਣੀ ਫਤਿਹ ਹੈ। ਇਹਦੇ ਨਾਲ ਹੰਕਾਰ ਵੀ ਖਤਮ ਹੁੰਦਾ ਹੈ। ਇਹਦਾ ਭਾਵ ਮੈਂ ਫਿਰ ਗੱਲ ਰਿਪੀਟ ਕਰਾਂ, ਜਦੋਂ ਅਸੀਂ ਕਹਿੰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜਦੋਂ ਇੱਕ ਦੂਜੇ ਨਾਲ ਫਤਿਹ ਦੀ ਸਾਂਝ ਪਾਉਂਦਾ ਹੈ, ਉਹ ਕਹਿੰਦਾ ਆਪਾਂ ਨੂੰ ਦੋਨਾਂ ਨੂੰ ਵਾਹਿਗੁਰੂ ਚੇਤੇ ਆਏ। ਜਿੱਥੇ ਵੀ ਖਾਲਸਾ ਬੈਠਾ ਹੋਇਆ ਹੈ, ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮੰਨਣ ਵਾਲਾ ਬੈਠਾ ਹੈ, ਹਰ ਇੱਕ ਨੂੰ ਗੁਰੂ ਚੇਤੇ ਆਏ। ਤੇ ਜਿੱਥੇ ਵੀ ਖਾਲਸੇ ਦੀ ਜਿੱਤ ਹੁੰਦੀ ਹੈ, ਉਹ ਖਾਲਸੇ ਦੀ ਆਪਣੀ ਜਿੱਤ ਨਹੀਂ, ਉਹ ਵਾਹਿਗੁਰੂ ਦੀ ਆਪਣੀ ਜਿੱਤ ਹੈ। ਰੋਜ਼ ਤਾਂ ਬਾਣੀ ਚੋਂ ਪੜ੍ਹਦੇ ਹਾਂ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ।